ਅਠਾਰਾਂ ਸ਼ੋਆਂ ਦਾ ਜੇਤੂ ਘੋੜਾ ਸਿਤਾਰ ਦਿਖਾਉਣਾ ਮਿੱਤਰੋ ਤੁਹਾਨੂੰ ਅੱਜ, ਜਿਸ ਘੋੜੇ ਨੇ ਇੱਕ ਵੱਖਰੀ ਮਿਸਾਲ ਕਾਇਮ ਕੀਤੀ ਆ। ਘੋੜਾ ਸੋਹਣਾ ਹੀ ਬਹੁਤ ਆ ਯਾਰ, ਲੰਮਾ ਲੰਜਾ ਦੇਖੋ ਤੁਸੀਂ ਕਿੰਨਾ। ਮੈਨੂੰ ਨਹੀਂ ਲੱਗਦਾ ਵੀ ਇੰਡੀਆ ਦੇ ਵਿੱਚ ਕੋਈ ਹੋਰ ਇਹੋ ਜਿਹਾ ਮਾਰਵਾੜੀ ਘੋੜਾ ਹੋਣਾ ਜਿਹਦੀ ਇੰਨੀ ਲੈਂਥ ਹੋਵੇ। ਸਭ ਤੋਂ ਵੱਡੀ ਕੁਆਲਿਟੀ ਆ ਜਿਹੜੀ ਇੱਕ ਨੰਬਰ ਤੇ, ਲੈਂਥ ਬਹੁਤ ਜ਼ਿਆਦਾ ਹੈ ਇਸ ਘੋੜੇ ਦੀ, ਸਾਰੇ ਘੋੜਿਆਂ ਨਾਲੋਂ ਜ਼ਿਆਦਾ ਲੈਂਥ ਆ ਮਾਰਵਾੜੀ ਦੇ ਵਿੱਚ। ਗਰਦਨ ਦੇਖੋ ਇਹਦੀ ਕਿੰਨੀ ਲੰਮੀ ਆ। ਤੇ ਦੂਸਰੀ ਵੱਡੀ ਗੱਲਬਾਤ ਆ ਜਿਹੜੀ, ਪ੍ਰੋਪਰ ਇੱਕੋ ਜਿਹਾ ਪੰਜ ਕਲਿਆਣਾ ਗਾ। ਮਾਰਕਿੰਗ ਦੇ ਇਹਦੀ ਦੇ ਲੋਕ ਫੈਨ ਨੇ। ਚੰਗਾ ਕੱਦ ਕਾਠ ਤੇ ਸੋਹਣੀ ਮਾਰਕਿੰਗ, ਮੱਥੇ ਤੇ ਪ੍ਰੋਪਰ ਸੋਹਣਾ ਪਟਾ ਇਸ ਘੋੜੇ ਨੂੰ ਹੋਰ ਵੀ ਚਾਰ ਚੰਨ ਲਾਉਂਦਾ ਗਾ। ਘੋੜੇ ਦੇ ਵਿੱਚ ਅਗਰੈਸ਼ਨ, ਖੜਨੀ ਕਰਨੀ ਬਾਕਮਾਲ ਆ ਯਾਰ। ਤੇ ਵਧਾਈਆਂ ਦਿੰਨੇ ਆ ਬਾਈ ਪਿੰਕੇ ਤੇ ਸਣੀ ਵਰਗਿਆਂ ਨੂੰ, ਜਿਨ੍ਹਾਂ ਨੇ ਇਸ ਘੋੜੇ ਨੂੰ ਬੜਾ ਫਿੱਟ ਕਰਕੇ ਰੱਖਿਆ ਗਾ। ਇੱਥੇ ਹੀ ਗੱਲ ਖਤਮ ਨਹੀਂ ਹੁੰਦੀ, ਅਠਾਰਾਂ ਸ਼ੋਆਂ ਦੇ ਵਿੱਚ ਇਹ ਪਹਿਲਾਂ ਜਿੱਤ ਚੁੱਕਿਆ ਤੇ ਐਤਕੀ ਫੇਰ ਗੱਡਮੀ ਤਿਆਰੀ ਲਾਈ ਆ ਬਾਈ ਪਿੰਕੇ ਵਰਗਿਆਂ ਨੇ। ਕਹਿੰਦੇ ਐਤਕੀ ਫੇਰ ਝੱਟ ਦੇਖਾਂਗੇ, ਸਾਰੇ ਸ਼ੋਆਂ ਦੇ ਵਿੱਚ ਇਹਨੂੰ ਆਪਾਂ ਐਤਕੀ ਫੇਰ ਲਾਵਾਂਗੇ। ਐਂ ਕਹਿੰਦੇ ਉਂਗਲ ਖੜੀ ਕਰਕੇ ਦਿਖਾਉਣੀ ਆ ਇਸ ਵਾਰ ਫੇਰ। ਸੋ ਦੋਸਤੋ, ਲਾਈਨ ਬਾਰੇ ਮੈਂ ਤੁਹਾਨੂੰ ਇਹਦੇ ਦੱਸਦਾ, alikiralgarh ਵਾਲੀ ਲਾਈਨ ਦਾ ਇਹ ਇੱਕ ਵੱਖਰੀ ਬਲੱਡ ਲਾਈਨ ਆ ਦੋਸਤੋ ਇਸ ਘੋੜੇ ਦੀ। ਜਿਹੜੀਆਂ ਪੰਜਾਬ ਦੀਆਂ ਨਾਮੀ ਬਲੱਡ ਲਾਈਨਾਂ ਨੇ ਤਿੰਨ ਚਾਰ, ਉਹਨਾਂ ਦੇ ਵਿੱਚੋਂ ਇੱਕ ਹੈ ਇਹ ਲਾਈਨ। ਸੋ ਇਹ ਵੀ ਘੋੜੇ ਦਾ ਇੱਕ ਪਲੱਸ ਪੁਆਇੰਟ ਆ ਵੀ ਇਹ ਇੱਕ ਵੱਖਰੀ ਲਾਈਨ ਨੂੰ ਪ੍ਰਮੋਟ ਕਰ ਰਿਹਾ, ਜਿਹਦੇ ਵਿੱਚ ਕੋਈ ਇਨਬਰੀਡਿੰਗ ਵਾਲਾ ਸਿਸਟਮ ਨੇੜੇ ਤੇੜੇ ਤੱਕ ਵੀ ਹੈ ਨਹੀਂ। ਰਿਜ਼ਲਟ ਵੀ ਸਿਤਾਰ ਨੇ ਬਾ ਕਮਾਲ ਦੇਤੇ। ਇਹਦੇ ਨਾਲ ਨਾਲ ਐਤਕੀ ਇਹਦੇ ਬੱਚੇ ਵੀ ਤਿੰਨ ਚਾਰ ਤੁਹਾਨੂੰ ਸ਼ੋਆਂ ਦੇ ਵਿੱਚ ਖੜੇ ਮਿਲਣਗੇ। ਇਕਵੰਜਾ ਹਜ਼ਾਰ ਰੁਪਈਆ ਸਟੱਡ ਸਰਵਿਸ ਦੀ ਫੀਸ ਆ ਤੇ ਮੈਨੂੰ ਨਹੀਂ ਲੱਗਦਾ ਵੀ ਛਿਆਹਠ ਪਲੱਸ ਹਾਈਟ ਦਾ ਘੋੜਾ ਜਿਹੜਾ ਇੰਡੀਆ ਦੇ ਵਿੱਚ ਕੋਈ ਹੋਰ ਮਾਰਵਾੜੀ ਹੋਵੇ ਤੇ ਇੰਨਾ ਸੋਹਣਾ ਸੁਨੱਖਾ ਹੋਵੇ, ਪ੍ਰੋਪਰ ਮਾਰਕਿੰਗ ਦੇ ਵਿੱਚ ਹੋਵੇ, ਲਹਿਦਾ ਵੱਖਰਾ ਘੋੜਾ ਹੋਵੇ, ਲਾਈਨ ਵੱਖਰੀ ਹੋਵੇ ਤੇ ਰਿਜ਼ਲਟਾਂ ਵਾਲੀ ਵੀ ਤਹਿ ਤੋੜੀ ਆਉਂਦਾ ਹੋਵੇ, ਪਰ ਬੰਦਿਆਂ ਨੇ ਫੀਸ ਇਕਵੰਜਾ ਹਜ਼ਾਰ ਹੀ ਰੱਖੀ ਹੋਵੇ। ਬਾਕੀ ਗੱਲਬਾਤ ਬਾਈ ਪਿੰਕੇ ਵਰਗਿਆਂ ਦੇ ਨਾਲ ਕਰਦੇ ਹਾਂ ਆਪਾਂ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann ਆਪਣੇ ਫੇਸਬੁੱਕ ਪੇਜ ਤੇ YouTube channel Pendu Zimidaar ਦੇ ਉੱਤੇ ਜਿੰਨੇ ਵੀ ਘੋੜਾ ਪਾਲਕ ਵੀਰ ਸਾਡੇ ਨਾਲ ਜੁੜੇ ਆ, ਸਾਰਿਆਂ ਦਾ ਤਹਿ ਦਿਲੋਂ ਸਵਾਗਤ ਕਰਦਾ ਜੀ। ਸੋ ਦੋਸਤੋ, ਆਪਾਂ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਚੰਗੇ ਚੰਗੇ ਪੰਜਾਬ ਦੇ ਨਾਮੀ ਤੇ ਕਹਿ ਲਓ ਵੀ ਮਾਰਵਾੜੀ ਜਾਂ ਨੁਕਰੇ ਚੰਗੇ ਸਟੱਡ ਫਾਰਮਾਂ ਦੇ ਘੋੜੇ ਦਿਖਾਉਣੇ ਰਹਿੰਦੇ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਇਹੋ ਜਿਹਾ ਘੋੜਾ ਦਿਖਾ ਰਹੇ ਹਾਂ ਜਿਹਨੇ ਆਪਣੇ ਦਮ ਦੇ ਉੱਤੇ ਇੱਕ ਪੰਜਾਬ ਦੇ ਵਿੱਚ ਪੰਜਾਬ ਦੀ ਆਪਣੀ ਵੱਖਰੀ ਬਰੀਡ ਕਹਿ ਲਓ, ਜਿਵੇਂ ਆਮ ਜ਼ਿਆਦਾਤਰ ਅਲੀਸ਼ਾਨ ਲਾਈਨ ਜ਼ਿਆਦਾ ਹੋਈ ਪਈ ਆ। ਸੋ ਇਸ ਘੋੜੇ ਨੇ ਆਪਣੀ ਲਾਈਨ ਨੂੰ ਅੱਗੇ ਲੈ ਕੇ ਆਇਆ ਘੋੜਾ ਤੇ ਬੜਾ ਇਹਨੇ ਪ੍ਰਫੁੱਲਿਤ ਕੀਤਾ ਉਸ ਲਾਈਨ ਨੂੰ, ਤੇ ਇਸ ਘੋੜੇ ਨੂੰ ਲੋਕ ਚਾਹੁੰਦੇ ਬਹੁਤ ਆ।
ਰਿਜ਼ਲਟ ਬਹੁਤ ਚੰਗੇ ਆਏ ਆ, ਘੋੜਾ ਸੋਹਣਾ ਵੀ ਬਹੁਤ ਆ, ਕੱਦ ਕਾਠ ਵੀ ਬੜਾ ਚੰਗਾ, ਤੇ ਸਭ ਤੋਂ ਵੱਡੀ ਗੱਲ ਆ ਜਿਹੜੀ ਵੀ ਇੰਡੀਆ ਦੇ ਵਿੱਚ ਇਹੋ ਜਿਹਾ ਕੋਈ ਸ਼ੋਅ ਨਹੀਂ ਹੋਣਾ ਜਿੱਥੇ ਇਹ ਘੋੜਾ ਨਾ ਗਿਆ ਹੋਵੇ ਤੇ ਚੰਗੀ ਪੋਜੀਸ਼ਨ ਲੈ ਕੇ ਨਾ ਮੁੜਿਆ ਹੋਵੇ। ਸੋ ਇਸ ਘੋੜੇ ਦੀ ਫੈਨ ਫੋਲੋਇੰਗ ਬਹੁਤ ਆ, ਅਕਸਰ ਹੀ ਇਸ ਘੋੜੇ ਨੂੰ ਲੋਕ ਦੇਖਣਾ ਪਸੰਦ ਕਰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਆਪਣੇ ਨਾਲ ਗੱਲਬਾਤ ਦੇ ਦਰਮਿਆਨ ਬਾਈ pinka ਇਧਰਲੇ ਪਾਸੇ ਬੈਠਾ, ਬਾਈ pinkapehalwan, ਖਾਈ ਪਿੰਡ ਬੈਠੇ ਆਪਾਂ, ਬਾਈ sunny ਪਹਿਲਵਾਨ ਬੈਠਾ ਤੇ ਨਾਲ ਬਾਬਾ ਜੀ ਬੈਠੇ ਆ। ਸੋ ਤਕਰੀਬਨ ਤੁਹਾਨੂੰ ਦੇਖ ਕੇ ਪਤਾ ਲੱਗ ਹੀ ਗਿਆ ਹੋਣਾ ਕਿ ਇਸ ਘੋੜੇ ਬਾਰੇ ਅੱਜ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਹਾਂਜੀ ਦੋਸਤੋ, ਸਿਤਾਰ ਘੋੜਾ alikiralgarh ਵਾਲੀ ਲਾਈਨ ਦਾ ਪੰਜ ਕਲਿਆਣਾ, ਜਿਹੜਾ ਕਿ ਆਪਦੀ ਮਾਰਕਿੰਗ ਚੰਗੀ ਕੱਦ ਕਾਠੀ ਕਰਕੇ ਤੇ ਸ਼ੋਆਂ ਦਾ ਕਰਕੇ ਜਾਂ ਕਹਿ ਲਓ ਵੀ ਅੱਜ ਕੱਲ੍ਹ ਆਪਦੇ ਬੱਚਿਆਂ ਦਾ ਕਰਕੇ ਇੱਕ ਚਰਚਾ ਦਾ ਵਿਸ਼ਾ ਬਣਿਆ ਵਾ। ਸੋ ਅੱਜ ਆਪਾਂ ਖੁੱਲੀਆਂ ਗੱਲਾਂ ਬਾਤਾਂ ਸਿਤਾਰ ਬਾਰੇ ਕਰਾਂਗੇ ਤੇ ਉਹਦੇ ਰਿਜ਼ਲਟਾਂ ਬਾਰੇ ਗੱਲਬਾਤ ਕਰਾਂਗੇ, ਕਿੰਨੀ ਬਾਈ ਵਰਗਿਆਂ ਨੇ ਅੱਜ ਕੱਲ੍ਹ ਉਹਦੀ ਸਟੱਡ ਸਰਵਿਸ ਦੀ ਫੀਸ ਰੱਖੀ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਸ਼ੋਅ ਚੱਲਣਗੇ ਉਹਨਾਂ ਵਾਸਤੇ ਸ਼ੋਆਂ ਨੂੰ ਲੈ ਕੇ ਇਹਨਾਂ ਦੀ ਕੀ ਪਲੈਨਿੰਗ ਆ, ਕੀ ਤਿਆਰੀ ਆ, ਸਾਰੀ ਗੱਲਬਾਤ ਬਾਈ ਪਿੰਕੇ ਤੋਂ ਤੇ ਆਪਾਂ ਸਨੀ ਤੋਂ ਕਲੀਅਰ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਪਿੰਕੇ।
ਸਤਿ ਸ਼੍ਰੀ ਅਕਾਲ ਬੇਅੰਤ ਬਾਈ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਸਾਡੇ ਫਾਰਮ ਤੇ ਆਇਆ ਦਾ, ਸਾਰੀ ਟੀਮ ਦਾ ਹੀ ਬਹੁਤ ਧੰਨਵਾਦ, ਦਿਲੋਂ ਧੰਨਵਾਦ ਕਰਦੇ ਹਾਂ ਵੀਰੇ।
ਹਾਂਜੀ ਬਾਈ। ਹਾਂਜੀ ਹਾਂਜੀ ਵੀਰੇ। ਤੇ ਪਿੰਕੇ ਵੀਰੇ, ਪਹਿਲਾਂ ਤਾਂ ਆਪਣੇ ਪਿੰਡ ਦਾ ਥੋੜ੍ਹਾ ਜਿਹਾ ਆਪਾਂ ਜਿਵੇਂ ਬਾਈ ਸਨੀ ਵਰਗੇ ਨਾਲ ਬੈਠੇ ਆ, ਤਕਰੀਬਨ ਹਰ ਵੀਡੀਓ ਦੇ ਵਿੱਚ ਭਰਾ ਆਪਣੇ ਨਾਲ ਹੀ ਹੁੰਦੇ ਆ, ਹੋਰ ਵੀ ਆਪਣੇ ਮਿੱਤਰ ਪਿਆਰੇ ਦੇਖੋ ਅੱਜ ਨਾਲ ਹੀ ਸੀ ਸਾਰੇ, ਹਨਾ।
ਜੀ ਜੀ ਬਾਈ। ਹਾਂਜੀ ਬਾਈ, ਹਾਂਜੀ।
ਤੇ ਸ਼ਾਰਟ ਦੇ ਵਿੱਚ ਆਪਣੇ ਪਿੰਡ ਦਾ ਐਡਰੈਸ ਆਪਾਂ ਕਲੀਅਰ ਕਰ ਦਈਏ ਬਾਈ, ਹਨਾ, ਖਾਈ ਪਿੰਡ ਆ ਜਿਹੜਾ ਆਪਣਾ।
ਜੀ ਬਾਈ।
ਵੈਸੇ ਤਾਂ ਹੁਣ ਦੱਸਣ ਦੀ ਬਹੁਤਾ ਲੋੜ ਨਹੀਂ, ਤਕਰੀਬਨ ਸਾਰੇ ਭਰਾ ਜਾਣਦੇ ਹੀ ਆ, ਫਿਰ ਵੀ ਨਵੇਂ ਬੰਦਿਆਂ ਨੂੰ ਆਪਾਂ ਦੱਸ ਦਈਏ ਐਡਰੈਸ ਥੋੜ੍ਹਾ ਜਿਹਾ।
ਜੀ ਬਾਈ। ਇਹ ਬਾਈ ਮੋਗੇ ਤੋਂ ਪੈਂਤੀ ਛੱਤੀ ਕਿਲੋਮੀਟਰ ਰਹਿ ਜਾਂਦਾ, ਬਰਨਾਲੇ ਤੋਂ ਵੀ ਇੰਨਾ ਹੀ ਰਹਿ ਜਾਂਦਾ, ਬਠਿੰਡੇ ਤੋਂ ਪਚਵੰਜਾ ਕਿਲੋਮੀਟਰ ਰਹਿ ਜਾਂਦਾ ਜੀ।
ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਬਾਈ।
ਆਪਾਂ ਸੈਂਟਰ ਦੇ ਵਿੱਚ ਬੈਠੇ ਹਾਂ ਵੀਰੇ।
ਠੀਕ ਹੈ ਵੀਰੇ।
ਜੀ ਬਾਈ।
ਠੀਕ ਹੈ ਜੀ। ਤੇ ਬਾਕੀ ਇੱਧਰ ਵੀ ਮੇਰਾ ਖਿਆਲ ਆ ਜਿਹੜਾ ਆਪਣਾ ਭਗਤੇ ਤੋਂ ਵੀ ਤਕਰੀਬਨ ਪੰਦਰਾਂ ਸੋਲਾਂ ਕਿਲੋਮੀਟਰ ਵੀ।
ਹਾਂ, ਭਗਤੇ ਤੋਂ ਪੰਦਰਾਂ ਸੋਲਾਂ ਕਿਲੋਮੀਟਰ ਰਹਿ ਜਾਂਦਾ ਜੀ ਬਾਈ।
ਠੀਕ ਹੈ ਬਾਈ। ਪਿੰਕੇ, ਜਿਵੇਂ ਬਾਈ ਮੈਂ ਭਰਾਵਾਂ ਨੂੰ ਦੱਸ ਕੇ ਹਟਿਆ ਵੀ ਸਿਤਾਰ ਨੇ ਦੇਖੋ ਮਾਲਕ ਦੀ ਬਹੁਤ ਮਿਹਰ ਰਹੀ ਹੈ ਇਹਦੇ ਤੇ, ਪਹਿਲਾਂ ਸ਼ੁਰੂ ਤੋਂ ਲੈ ਕੇ ਹੀ ਜਦੋਂ ਦਾ ਇਹਦਾ ਮੰਨ ਲਓ ਵੀ ਇਹ ਅਡਲਟ ਹੋਇਆ ਬਾਈ, ਸ਼ੋਆਂ ਦੇ ਵਿੱਚ ਜਾਣ ਲੱਗਿਆ ਬਾਈ, ਮਿਲਕ ਟੀਥ ਕੈਟਾਗਰੀ ਤੋਂ ਲੈ ਕੇ ਹੁਣ ਤੱਕ ਵੀ ਇਹਦਾ ਜਿਹੜਾ ਸ਼ੋਆਂ ਦਾ ਸਫ਼ਰ ਰਿਹਾ, ਇਹਨੇ ਬਾਈ ਇੱਕ ਚੰਗਾ ਨਾਮ ਖੱਟਿਆ ਗਾ, ਇੱਕ ਵੱਖਰੀ ਲਹਿਦੀ ਪਛਾਣ ਬਣਾਈ ਆ ਆਪਦੀ, ਹਨਾ।
ਜੀ ਬਾਈ। ਬਿਲਕੁਲ। ਜੀ ਬਾਈ। ਹਾਂਜੀ। ਜੀ ਬਾਈ। ਬਿਲਕੁਲ ਜੀ, ਬਿਲਕੁਲ।
ਤੇ ਥੋੜ੍ਹਾ ਜਿਹਾ ਆਪਾਂ ਭਰਾਵਾਂ ਨੂੰ ਇਹ ਦੱਸ ਦਈਏ ਵੀ ਆਪਣੇ ਕੋਲੇ ਘੋੜਾ ਆਏ ਨੂੰ ਕਿੰਨਾ ਕੁ ਟਾਈਮ ਹੋ ਗਿਆ ਬਾਈ, ਤੇ ਕਿ ਕਿੱਦਾਂ ਦੀ ਤੁਹਾਡੀ ਸਿਤਾਰ ਦੇ ਨਾਲ ਜਰਨੀ ਰਹੀ ਆ ਹੁਣ ਤੱਕ ਦੀ।
ਆਪ ਆਪਣੇ ਕੋਲੇ ਬਾਈ ਪੱਚੀ ਜੁਲਾਈ ਨੂੰ ਆਇਆ ਸੀ ਇਹ ਦੋ ਹਜ਼ਾਰ ਤੇਈ 'ਚ, ਤੇ ਆਹ ਵੇਖ ਲਓ ਤੁਸੀਂ, ਢਾਈ ਸਾਲ ਹੋ ਗਏ ਨੇ, ਢਾਈ ਕੁ ਸਾਲ ਹੋ ਗਏ ਬਾਈ ਆਪਣੇ ਕੋਲੇ ਆਏ ਨੂੰ।
ਹਾਂਜੀ ਬਾਈ। ਠੀਕ ਹੈ ਬਾਈ।
ਤੇ ਉੱਥੇ ਬਾਰਾਂ ਸ਼ੋਅ ਜਿੱਤਿਆ ਵਾ ਸੀ ਇਹ, ਛੇ ਸ਼ੋਅ ਆਪਾਂ ਲਾਏ ਸੀ ਤੇ ਇਹ ਟੋਟਲ ਅਠਾਰਾਂ ਹੋ ਗਏ ਵੀਰੇ।
ਹੂੰ ਹੂੰ ਠੀਕ ਹੈ ਬਾਈ।
ਜੀ ਬਾਈ।
ਠੀਕ ਹੈ। ਮੇਰਾ ਖਿਆਲ ਆ ਜਿਵੇਂ ਮੈਂ ਦੱਸਿਆ ਭਰਾਵਾਂ ਨੂੰ, ਹਰੇਕ ਸ਼ੋਅ ਦੇ ਵਿੱਚ ਇੰਡੀਆ ਦੇ ਜਿੰਨੇ ਵੀ ਹੁੰਦੇ ਆ, ਰਾਜਸਥਾਨ ਕਹਿ ਲਓ, ਅਹਿਮਦਾਬਾਦ ਵਾਲੀ ਸਾਈਡ ਹੋ ਹੋ ਗਏ, ਪੰਜਾਬ ਦੇ ਤਾਂ ਲਗਭਗ ਹਰ ਵਾਰ ਜਾਂਦੀ ਆ ਬਾਈ।
ਹਾਂਜੀ ਬਾਈ। ਜੀ ਜੀ। ਜੀ ਜੀ ਬਾਈ। ਬਿਲਕੁਲ ਬਿਲਕੁਲ।
ਠੀਕ ਹੈ ਵੀਰੇ।
ਤੇ ਉਹਦੇ ਪਿੱਛੇ ਵੀਰੇ ਤੁਹਾਨੂੰ ਕੀ ਲੱਗਦਾ ਵੀ ਕਾਰਨ ਕੀ ਰਿਹਾ? ਜਦੋਂ ਬਾਈ ਜੋਬਨ ਵਰਗਿਆਂ ਨੇ ਵੀ ਦੇਖੋ ਪਹਿਲਾਂ ਇਸ ਘੋੜੇ ਤੇ ਬਹੁਤ ਮਿਹਨਤ ਕੀਤੀ ਆ, ਉਸੇ ਤਰ੍ਹਾਂ ਉਹੀ ਮਿਹਨਤ ਤੁਸੀਂ ਵੀ ਲਗਾਤਾਰ ਜਾਰੀ ਰੱਖੀ ਆ ਬਾਈ।
ਜੀ ਬਾਈ। ਜੀ। ਹਾਂਜੀ ਹਾਂਜੀ ਬਾਈ।
ਇਹਦੇ ਮੰਨ ਲਓ ਸ਼ੋਅ ਜਿੱਤਣ ਦਾ ਕਾਰਨ ਤੁਹਾਨੂੰ ਕੀ ਲੱਗਦਾ ਵੀ ਇਹਨੇ ਇੱਕ ਆਪਦੀ ਵੱਖਰੀ ਪਛਾਣ ਬਣਾਈ ਆ ਬਾਈ? ਇੱਕ ਤਾਂ ਦੇਖੋ ਇਹਦੀ ਲਾਈਨ ਵੱਖਰੀ ਆ, ਪਰ ਸ਼ੋਆਂ ਦਾ ਜੇ ਆਪਾਂ ਦੇਖੀਏ ਬਾਈ, ਉਹਦੇ ਵਿੱਚ ਇਹਨੇ ਆਪਦਾ ਰੁਤਬਾ ਕਿਵੇਂ ਕਾਇਮ ਕੀਤਾ?
ਜੀ। ਬਾ ਵੀਰੇ ਬਿਊਟੀ ਬਹੁਤ ਕਾਇਮ ਆ, ਸਾਰਾ ਕੁਛ ਹੀ ਸੋਹਣਾ ਵਾ ਨਾ, ਜਿਵੇਂ ਜਿਹੋ ਜਿਹਾ ਚਾਹੀਦਾ ਵਾ, ਬੈਸਟ ਕੁਆਲਿਟੀ ਹੋਈ ਹੈ ਸਾਰੀ।
ਹੂੰ ਹੂੰ ਠੀਕ ਹੈ ਬਾਈ।
ਤੇ ਬਾਕੀ ਆਉਣ ਵਾਲੇ ਸਮੇਂ 'ਚ ਫੇਰ ਮਹਾਰਾਜ ਕਰੂ ਕਿਰਪਾ।
ਹੂੰ ਠੀਕ ਹੈ ਬਾਈ।
ਤੇ
ਤੇ ਹੁਣ ਬਾਈ ਜਿਵੇਂ ਆਪਣੇ ਕੁਛ ਕੁ ਦਿਨਾਂ ਤੱਕ ਸਟਾਰਟ ਹੋ ਜਾਣਾ ਸੀਜ਼ਨ ਸ਼ੋਆਂ ਦਾ, ਤੇ ਤਿਆਰੀ ਆ ਬਾਈ ਫਿਰ ਐਤਕੀ ਲਾਉਂਗੇ ਘੋੜਾ?
ਜੀ ਬਾਈ। ਹਾਂ ਬਾਈ, ਤਿਆਰੀ ਸੀਗੀ ਬਾਈ, ਫੁੱਲ ਹੀ ਸੀ ਤਿਆਰੀ। ਘੋੜਾ ਆਪਾਂ ਪੁਸ਼ਕਰ ਵੀ ਲਾਉਣਾ ਸੀ ਸ਼ੋਅ 'ਤੇ, ਆਪਣੇ ਜਿਹੜਾ ਮੁੰਡਾ ਘੋੜਾ ਸਾਂਭਦਾ ਜੀ, ਉਹਦੀ ਡੈਥ ਹੋ ਗਈ ਸੀ ਬਾਈ, ਉਹਦਾ ਕਰਕੇ ਫਿਰ ਆਪਾਂ ਕੈਂਸਲ ਕਰਤਾ ਸੀ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ। ਠੀਕ ਹੈ ਬਾਈ। ਉਹਦੇ ਨਾਲ ਬਾਈ ਤੁਹਾਡਾ ਬਹੁਤ ਪਿਆਰ ਸੀ ਹਨਾ, ਸਾਰੇ ਫਾਰਮ ਦੀ ਜ਼ਿੰਮੇਵਾਰੀ ਸਮਝਦਾ ਸੀ ਉਹ ਹਨਾ।
ਜੀ। ਜੀ ਜੀ ਬਾਈ, ਬਿਲਕੁਲ ਬਾਈ, ਫਿਕਰ ਨਹੀਂ ਸੀ ਬਾਈ ਆਪਾਂ ਨੂੰ, ਜਮਾਂ ਹੀ ਨਹੀਂ ਫਿਕਰ ਸੀ।
ਹੂੰ ਆ ਪਿੱਛੇ ਜੇ ਆਪਣੀ ਗੱਲ ਹੋਈ ਆ ਬਾਈ, ਤੁਸੀਂ ਕਹਿੰਦੇ ਸੀ ਵੀ ਵਿਚਾਰ ਹੈਗਾ ਪੁਸ਼ਕਰ ਲੈ ਕੇ ਜਾਣ ਦਾ, ਉਦੋਂ ਬਾਅਦ ਚੋਂ ਚਾਂਸ ਬਣ ਗਿਆ ਮੁੰਡਾ ਹਨਾ।
ਜੀ। ਹਾਂਜੀ ਹਾਂਜੀ ਬਾਈ, ਹਾਂਜੀ। ਹਾਂ ਹਾਂਜੀ ਬਾਈ, ਚਾਨਚੱਕ ਹੀ ਬਣ ਗਿਆ ਜੀ ਬਸ।
ਚਲੋ ਠੀਕ ਹੈ ਬਾਈ।
ਜੀ।
ਠੀਕ ਹੈ ਜੀ ਬਾਈ। ਤੇ ਹੁਣ ਬਾਈ ਅੱਗੇ ਚਲੋ ਪਰਮਾਤਮਾ ਨੂੰ ਜੋ ਮਨਜ਼ੂਰ ਸੀ ਉਹ ਹੋਇਆ ਹਨਾ, ਆਪਣੇ ਹੱਥ ਵੱਸ ਨਹੀਂ ਕੋਈ।
ਬਿਲਕੁਲ ਬਾਈ।
ਤੇ ਹੁਣ ਜਿਵੇਂ ਆਪਣੇ ਮੋਗੇ ਵਾਲੇ ਸ਼ੋਅ ਦੀ ਡੇਟ ਅਨਾਉਂਸ ਹੋ ਗਈ ਬਾਈ, ਜਾਂ ਅੱਗੇ ਹਨੂੰਮਾਨਗੜ੍ਹ ਵਾਲਾ?
ਜੀ ਜੀ। ਹਾਂ ਹਾਂਜੀ ਬਾਈ, ਮੋਗੇ ਆਪਣਾ ਸ਼ਨੀ ਅੰਕਲ ਨੂਰ ਵੀਰੇ ਵਰਗਿਆਂ ਨਾਲ ਵਧੀਆ ਪਿਆਰ ਆ, ਅਤੇ ਲਾਵਾਂਗੇ ਬਾਈ ਆਪਾਂ ਉੱਥੇ ਸ਼ੋਅ, ਉੱਥੇ ਹੀ ਓਪਨ ਕਰਾਂਗੇ ਆਪਾਂ।
ਹਾਂਜੀ ਬਾਈ। ਠੀਕ ਹੈ ਬਾਈ।
ਜੀ।
ਠੀਕ ਹੈ ਜੀ।
ਵਾਹਿਗੁਰੂ ਕਿਰਪਾ ਕਰੇ ਵੀ ਸਾਰੇ ਸ਼ੋਅ ਹੀ ਲਾਵਾਂਗੇ।
ਹਾਂਜੀ ਬਾਈ। ਹੂੰ ਠੀਕ ਹੈ ਬਾਈ।
ਜੀ ਬਾਈ।
ਤੇ ਜਿਵੇਂ ਬਾਈ ਪਿਓ ਵਾਲੇ ਪਾਸਿਓਂ ਇਹਦੀ alikiralgarh ਵਾਲੀ ਲਾਈਨ ਤਕਰੀਬਨ ਸਾਰੇ ਜਾਣਦੀ ਆ, ਥੋੜ੍ਹਾ ਜਿਹਾ ਮਾਂ ਵਾਲੇ ਪਾਸਿਓਂ ਵੀ ਆਪਾਂ ਕਲੀਅਰ ਕਰ ਦਈਏ ਇਹਦੀ ਲਾਈਨ ਬਾਰੇ।
ਹਾਂਜੀ ਜੀ ਬਾਈ ਜੀ। ਮਾਂ ਬਾਈ ਇਹਦੀ ਅਨਨੋਨ ਹੀ ਸੀ, ਅਤੇ ਕੋਈ ਆਪਾਂ ਨੂੰ ਜ਼ਿਆਦਾ ਨੌਲੇਜ ਨਹੀਂ ਮਾਂ ਬਾਰੇ।
ਹੂੰ ਹੂੰ ਪਰ ਚੰਗੀ ਘੋੜੀ ਸੀ ਬਾਈ ਬਹੁਤ।
ਹਾਂ, ਚੰਗੀ ਘੋੜੀ ਸੀ ਬਾਈ।
ਹੂੰ ਮੇਰਾ ਖਿਆਲ ਆ ਬਾਈ ਉਹ ਪੰਜ ਕਲਿਆਣੀ ਸੀ ਘੋੜੀ,
ਜੀ। ਹਾਂ, ਪੰਜ ਕਲਿਆਣੀ ਸੀ।
ਉਹਦੇ ਵਾਲੀ ਹੋਈ ਮਾਰਕਿੰਗ ਇਹਦੀ ਆਈ ਆ ਹਨਾ।
ਜੀ ਬਾਈ ਜੀ।
ਹਾਂ, ਜਿਹੜੀ ਚੀਜ਼ ਬਾਈ ਇਹਨੂੰ ਦੂਜੇ ਘੋੜਿਆਂ ਤੋਂ ਵੱਖ ਕਰਦੀ ਆ, ਇੱਕ ਤਾਂ ਦੇਖੋ ਕੱਦ ਕਾਠ ਤਾਂ ਇਹਦਾ ਹੈਗਾ ਹੀ ਆ, ਸੱਪਣ, ਬਿਊਟੀ, ਲੈਂਥ, ਜੋ ਕਰੈਕਟਰ ਨੇ ਇਹਦੇ, ਬਾਕੀ ਜਿਹੜੀ ਇਹਦੀ ਪਛਾਣ ਆ ਉਹ ਜ਼ਿਆਦਾ ਇਹਦੀ ਮਾਰਕਿੰਗ ਇਹਦੀ ਇੱਕ ਵੱਖਰੀ ਪਛਾਣ ਆ ਬਾਈ, ਜੋ ਇਹਨੂੰ ਦੂਜੇ ਘੋੜਿਆਂ ਨਾਲੋਂ ਅਲੱਗ ਕਰਦੀ ਆ ਬਾਈ।
ਜੀ। ਬਿਲਕੁਲ ਬਿਲਕੁਲ, ਪ੍ਰੋਪਰ ਮਾਰਕਿੰਗ। ਜੀ।
ਪ੍ਰੋਪਰ ਸਣੀ ਬਾਈ ਪੰਜ ਕਲਿਆਣ ਘੋੜਾ ਹਨਾ, ਆਮ ਦੇਖਣ ਨੂੰ ਆਪਣੇ ਇੰਡੀਆ ਦੇ ਵਿੱਚ ਟਾਮੀ ਮਿਲਦੇ ਆ ਜਿਨ੍ਹਾਂ ਦੀ ਇੱਕ ਮੰਨ ਲਓ ਪ੍ਰੋਪਰ ਮਾਰਕਿੰਗ ਆ।
ਜੀ ਬਾਈ ਜੀ। ਜੀ।
ਦੇਖੋ ਚਾਰੇ ਪੈਰ ਇੱਕੋ ਦੇ ਲੈਵਲ ਦੇ ਪੂਰੇ ਪ੍ਰੋਪਰ ਚਿੱਟੇ ਆ ਹਨਾ ਬਾਈ।
ਬਿਲਕੁਲ ਜੀ।
ਠੀਕ ਹੈ ਵੀਰੇ। ਤੇ ਇੱਕ ਵੀਰੇ ਪਿੰਕੇ ਜੇ ਆਪਾਂ ਇਹਦੇ ਰਿਜ਼ਲਟਾਂ ਬਾਰੇ ਗੱਲਬਾਤ ਕਰੀਏ, ਦੇਖੋ ਤੁਸੀਂ ਪਹਿਲਾਂ ਜਦੋਂ ਘੋੜਾ ਤੁਹਾਡੇ ਕੋਲੇ ਆਇਆ ਉਦੋਂ ਵੀ ਤਕਰੀਬਨ ਇਹਦੇ ਬੱਚੇ ਛੋਟੇ ਸੀ ਉਸ ਟਾਈਮ ਤਾਂ, ਰਿਜ਼ਲਟ ਤੁਸੀਂ ਉਦੋਂ ਵੀ ਕਾਫੀ ਦੇਖੇ, ਇੱਥੇ ਆਪਣੇ ਫਾਰਮ ਦੇ ਉੱਤੇ ਵੀ ਘੋੜੀਆਂ ਕਾਫੀ ਮੇਟ ਹੋਈਆਂ ਬਾਈ, ਤੇ ਕਿਹੋ ਜਿਹੇ ਰਿਜ਼ਲਟ ਬਾਈ ਹੁਣ ਤੱਕ ਸਰਦਾਰ ਨੇ ਪ੍ਰੋਡਿਊਸ ਕੀਤੇ ਆ, ਬੱਚੀਆਂ ਕਿਹੋ ਜਿਹੀਆਂ ਆਈਆਂ, ਬਛੇਰੇ ਕਿਹੋ ਜਿਹੇ ਬਣ ਕੇ ਤਿਆਰ ਹੋ ਰਹੇ ਆ ਬਾਈ?
ਜੀ ਬਾਈ। ਜੀ ਬਾਈ। ਬਿਲਕੁਲ। ਹਾਂਜੀ ਬਾਈ, ਹਾਂਜੀ ਹਾਂਜੀ। ਰਿਜ਼ਲਟ ਬਾਈ ਆਉਣ ਵਾਲੇ ਸ਼ੋਆਂ 'ਚ ਤੁਹਾਨੂੰ ਬੱਚੇ ਦੇਖਣ ਨੂੰ ਹੀ ਮਿਲਣਗੇ ਜੀ, ਦਸ ਬਾਰਾਂ ਬੱਚੇ ਸ਼ੋਆਂ 'ਚ ਮਿਲਣਗੇ।
ਹੂੰ ਠੀਕ ਹੈ ਬਾਈ।
ਤੇ ਬਾਕੀ ਉੱਥੇ ਹੀ ਪਤਾ ਲੱਗੂ ਜੀ, ਆਪਾਂ ਆਪਦੇ ਮੂੰਹੋਂ ਤਾਂ ਕਿਉਂ ਵਡਿਆਈ ਕਰਾਂਗੇ, ਹੈ ਨਾ ਜੀ।
ਹੂੰ ਹੂੰ
ਤੇ ਸੋਹਣੇ ਬੱਚੇ ਆ ਜੀ, ਦੋ ਬੱਚੇ ਆਪਣੇ ਫਾਰਮ ਤੇ ਹੀ ਆ।
ਠੀਕ ਹੈ ਬਾਈ। ਹਾਂਜੀ ਬਾਈ।
ਇੱਕ ਤਾਂ ਉਹ ਤੁਸੀਂ ਮੱਥੇ ਪਟੇ ਵਾਲੇ ਦੀ ਵੀਡੀਓ ਬਣਾਈ ਸੀ, ਇੱਕ ਅਬਲਕ, ਇੱਕ ਬੱਚਾ ਆਪਾਂ ਸੇਲ ਕਰਤਾ ਜੀ।
ਹਾਂਜੀ ਬਾਈ। ਠੀਕ ਹੈ ਬਾਈ।
ਉਹ ਜਮਾਂ ਜੈਡ ਬਲੈਕ ਸੀ, ਦੋ ਪੈਰ ਚਿੱਟੇ ਸੀ।
ਹਾਂ ਬਾਈ, ਇਹ ਜਿਹੜਾ ਮੱਥੇ ਪੱਟੇ ਵਾਲਾ ਵਛੇਰਾ ਬਾਈ ਆਪਣੇ ਕੋਲ ਹੀ ਆ ਇੱਥੇ, ਤੇ ਮੰਨ ਲਓ ਉਮਰ ਵੀ ਮੇਰਾ ਖਿਆਲ ਹੈ ਇਹਦੀ ਤੁਸੀਂ ਦੱਸਦੇ ਚਾਰ ਸਾਢੇ ਕੁ ਚਾਰ ਮਹੀਨੇ ਇੱਥੇ ਕੁ ਜਿਹਾ ਸਮਥਿੰਗ ਹੈ ਨਾ।
ਹਾਂਜੀ ਬਾਈ। ਸਾਢੇ ਚਾਰ ਮਹੀਨੇ। ਹਾਂਜੀ ਹਾਂਜੀ ਬਾਈ, ਹਾਂਜੀ।
ਠੀਕ ਹੈ ਬਾਈ, ਪਰ ਦੇਖਣ ਨੂੰ ਦੇਖੋ ਪੂਰਾ ਪ੍ਰੋਪਰ ਉਮਰ ਦੇ ਹਿਸਾਬ ਨਾਲ ਕੋਈ ਕਹਿ ਨਹੀਂ ਸਕਦਾ ਵੀ ਸਾਢੇ ਚਾਰ।
ਇਹ ਇਹਦੀ ਮਾਂ ਬਾਈ ਅਠਵੰਜਾ ਕੁ ਇੰਚ ਦੀ ਹੈ, ਇਹਦੀ ਮਾਂ ਨਾਗ ਦੀ ਆ। ਇਹਦੀ ਮਾਂ ਨੇ ਪਹਿਲਾਂ ਬੱਚੀਆਂ ਦਿੱਤੀਆਂ ਆਪਣੇ ਕੋਲ, ਇੱਕ ਤਾਰੀ ਬਾਈ ਨੂੰ ਦਿੱਤੀ ਸੀ ਬੱਚੀ ਆਪਾਂ, ਇੱਕ ਆਪਣੇ ਘਰੇ ਖੜੀ ਆ ਵਿਕਾਸ ਦੀ ਉਹ ਬੱਚੀ ਵੱਡੀ।
ਹਾਂਜੀ ਹਾਂਜੀ ਬਾਈ। ਠੀਕ ਹੈ ਬਾਈ। ਹੂੰ
ਇੱਕ ਬੱਚੀ ਸਤਾਰ ਦੀ ਸੀ, ਉਹ ਸੇਲ ਕਰਤੀ।
ਹੂੰ
ਇੱਕ ਇਹ ਬੱਚਾ ਹੁਣ ਤੀਜੀ ਵਾਰੀ ਫੇਰ ਸਿਲੇ 'ਚ ਹੀ ਘੋੜੀ ਸਤਾਰ ਤੋਂ ਹੀ ਹੈ ਜੀ ਬਾਈ।
ਠੀਕ ਹੈ ਬਾਈ। ਠੀਕ ਹੈ। ਪਿੰਕੇ ਬਾਈ, ਕਿੰਨੀਆਂ ਕੁ ਔਨ ਰਿਕਾਰਡ ਘੋੜੀਆਂ ਜੇ ਇੱਥੇ ਆਪਾਂ ਗੱਲਬਾਤ ਕਰੀਏ, ਜਦੋਂ ਦਾ ਆਪਾਂ ਸ਼ੁਰੂ ਕੀਤਾ ਘੋੜਾ ਲਿਆ ਕੇ, ਅੰਦਾਜ਼ਾ ਜਾਂ ਕਿੰਨੀਆਂ ਕੁ ਘੋੜੀਆਂ ਹੁਣ ਤੱਕ ਮਿਲਾਤੀਆਂ?
ਨੱਬੇ ਪਚਾਨਵੇਂ ਘੋੜੀਆਂ ਮਿਲਾ ਦਈਆਂ ਹੋਣਗੀਆਂ ਜੀ ਆਪਾਂ ਪਿਛਲੇ ਸੀਜ਼ਨ 'ਚ। ਪਹਿਲੇ ਸੀਜ਼ਨ 'ਚ ਆਪਾਂ
ਉਦੋਂ ਤੱਕ ਲਿਆਂਦਾ ਵੀ ਗਰਮੀ ਜਿਹੀ 'ਚ ਸੀਗਾ ਬਾਈ ਤਕਰੀਬਨ ਹਨਾ।
ਹਾਂਜੀ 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 ਨਹੀਂ, ਉਦੋਂ ਘੋੜੀਆਂ ਜ਼ਿਆਦਾ ਮਿਲਾਈਆਂ ਜੀ ਆਪਾਂ, ਜਦੋਂ ਉਹ ਸੀਜ਼ਨ 'ਚ ਆਪਾਂ ਸੱਤਰ ਪਝੱਤਰ ਘੋੜੀਆਂ ਮਿਲਾ ਤੀਆਂ ਹੋਣਗੀਆਂ ਆਪਦੀਆਂ ਤੋਂ ਛੱਡ ਕੇ, ਜਿਵੇਂ ਦਸ ਪੰਦਰਾਂ ਘੋੜੀਆਂ ਅਸੀਂ ਆਪਦੀਆਂ ਵੀ ਮਿਲਾਈਆਂ, ਸੇਲ ਸੂਲ ਕਰਤੀਆਂ ਘੋੜੀਆਂ ਉਹ ਚੱਲ।
ਅੱਛਾ, ਜਦੋਂ ਆਇਆ ਆਇਆ ਘੋੜਾ। ਠੀਕ ਹੈ ਬਾਈ। ਹੂੰ ਹਾਂਜੀ ਬਾਈ।
ਜੀ ਬਾਈ।
ਠੀਕ ਹੈ। ਤੇ ਬਾਕੀ ਹੁਣ ਬਾਈ ਇਸ ਸਾਲ ਵੀ ਮੰਨ ਲਓ ਚੰਗੀਆਂ ਮਿਲੀਆਂ ਨੇ ਘੋੜੀਆਂ ਤਾਂ।
ਜੀ ਬਾਈ ਜੀ।
ਠੀਕ ਹੈ। ਕਿੰਨੀ ਕੁ ਫੀਸ ਤੇ ਬਾਈ ਘੋੜਾ ਪਹਿਲਾਂ ਚੱਲ ਰਿਹਾ ਤੇ ਹੁਣ ਵਧਾਈ ਤਾਂ ਨਹੀਂ, ਉੱਥੇ ਕੁ ਜਿਹੀ ਚੱਲਦੀ ਆ ਫੀਸ?
ਇਕਵੰਜਾ ਹਜ਼ਾਰ ਹੀ ਆ ਵੀਰੇ ਫੀਸ। ਜੀ ਬਾਈ।
ਠੀਕ ਹੈ ਬਾਈ। ਠੀਕ ਹੈ ਜੀ। ਤੇ ਉਹਦੇ ਵਿੱਚ ਬਾਈ ਜਿਵੇਂ ਭਰਾ ਕਈ ਵਾਰ ਦੂਰੋਂ ਨੇੜਿਓਂ ਘੋੜੀ ਲੈ ਕੇ ਆਉਂਦਾ ਹਨਾ, ਚੈੱਕ ਚੁੱਕ ਕਰਾਉਣ ਦਾ ਸਿਸਟਮ ਸਾਰਾ ਹੋ ਜਾਂਦਾ ਜਾਂ ਇੱਥੇ?
ਹਾਂਜੀ ਬਾਈ। ਹਾਂ ਹਾਂ ਵੀਰੇ, ਡਾਕਟਰ ਸਾਹਿਬ ਆਉਂਦੇ ਨੇ ਆਪਣੇ ਕੋਲੇ ਤੇ ਕੋਈ ਚੱਕਰ ਨਹੀਂ ਵੀਰੇ।
ਹੂੰ ਜਾਂ ਕਈ ਵਾਰ ਦੇਖੋ ਹੁਣ ਘੋੜੀ ਇੱਥੇ ਛੱਡਣੀ ਪੈ ਜੇ।
ਹਾਂ, ਕੋਈ ਚੱਕਰ ਹੀ ਨਹੀਂ ਵੀਰੇ, ਨੋ ਟੈਨਸ਼ਨ।
ਵੈਸੇ ਤਾਂ ਦੇਖੋ ਤੁਸੀਂ ਆ ਨਵਾਂ ਸਟੇਬਲ ਬਣਾ ਰਹੇ ਹੋ ਬਾਈ, ਤਕਰੀਬਨ ਦਸ ਬਾਰਾਂ ਕਮਰੇ ਹਨਾ, ਜਿਹੜੇ ਅਰੇਂਜਮੈਂਟ ਨਵਾਂ ਬਣੀ ਜਾਂਦਾ ਸੈਟਅਪ ਸਾਰਾ।
ਹਾਂਜੀ ਹਾਂਜੀ ਹਾਂ ਹਾਂਜੀ ਬਾਈ। ਜੀ ਜੀ ਬਾਈ।
ਠੀਕ ਹੈ ਬਾਈ। ਤੇ ਬਾਈ ਬਾਕੀ ਜੇ ਆਪਾਂ ਮੰਨ ਲਓ ਬਸ਼ੇਰੀਆਂ ਬਾਰੇ ਗੱਲਬਾਤ ਕਰੀਏ, ਚਲੋ ਘੋੜੇ ਬੱਚੇ ਤਾਂ ਆਪਾਂ ਹੋਰ ਘੋੜਿਆਂ ਦੇ ਵੀ ਬਹੁਤ ਦੇਖਦੇ ਹਾਂ, ਤੁਹਾਨੂੰ ਕਿਹੜੀ ਗੱਲਬਾਤ ਲੱਗੀ?
ਜੀ ਬਾਈ।
ਜਿਵੇਂ ਦੇਖੋ ਇੱਕ ਇਹ ਲਹਿਦਾ ਘੋੜਾ ਸਾਰੇ ਘੋੜਿਆਂ ਨਾਲੋਂ ਵੱਖਰਾ, ਬੱਚਿਆਂ ਦੇ ਵਿੱਚ ਤੁਹਾਨੂੰ ਕਿਹੜੀ ਗੱਲਬਾਤ ਐਂ ਲੱਗਦੀ ਆ ਵੀ ਯਾਰ ਆਪਦੇ ਨਿਸ਼ਾਨੀ ਇੱਕ ਛਾਪ ਛੱਡ ਕੇ ਜਾਂਦਾ, ਜਾਂ ਇਹਦੇ ਬੱਚੇ ਦੂਜੇ ਘੋੜਿਆਂ ਨਾਲੋਂ ਵੱਖ ਦੀਂਦੇ ਆ, ਉਹ ਕਿਹੜੀ ਕੁਛ ਕੁ ਗੱਲਾਂ ਤੁਹਾਨੂੰ ਲੱਗਦੀਆਂ ਨੇ ਪੁਆਇੰਟ?
ਜੀ। ਕਰੰਟ ਬਹੁਤ ਆ ਜੀ ਬੱਚਿਆਂ 'ਚ।
ਅੱਛਾ ਬਾਈ।
ਹੂੰ, ਬਹੁਤ ਜ਼ਿਆਦਾ ਸ਼ੋਅ ਕਰਦੇ ਆ ਆਪਦੇ ਆਪ ਨੂੰ। ਉਹ ਬੱਚਾ ਦੇਖਿਆ ਹੀ।
ਠੀਕ ਹੈ, ਅਗਰੈਸ਼ਨ ਆਉਂਦਾ ਬਾਈ ਚੰਗਾ।
ਹਾਂ ਜੀ ਜੀ ਬਾਈ।
ਠੀਕ ਹੈ ਜੀ। ਬਾਕੀ ਮੇਰਾ ਖਿਆਲ ਆ ਬਾਈ ਜਿੰਨਾ ਕੁ ਮੈਂ ਨੋਟ ਕੀਤਾ, ਜਿੰਨੇ ਕੁ ਬੱਚੇ ਮੈਂ ਇਹਦੇ ਦੇਖਿਆ ਬਸ਼ੇਰੇ ਬਸ਼ੇਰੀਆਂ, ਵੀ ਸਭ ਤੋਂ ਵੱਡੀ ਗੱਲ ਮੈਨੂੰ ਜਿਹੜੀ ਲੱਗੀ, ਜਿਵੇਂ ਇਹਦੀ ਆਪਦੀ ਲੈਂਥ ਬਹੁਤ ਆ, ਆਮ ਕਿਸੇ ਮਾਰਵਾੜੀ ਘੋੜੇ ਦੀ ਮੈਨੂੰ ਨਹੀਂ ਲੱਗਦਾ ਵੀ ਇਹ ਤੋਂ ਜ਼ਿਆਦਾ ਹੋਊ ਕਿਸੇ ਦੀ ਲੈਂਥ।
ਜੀ ਬਾਈ। ਹਾਂ, ਲੈਂਥ ਬਾਈ ਚੰਡੀਗੜ੍ਹ ਬੱਚਾ ਵਾ ਇਹਦਾ, ਦੋ ਬੱਚੇ ਐ ਬਾਈ ਹਰਵਿੰਦਰ ਕੋਲੇ ਸੰਗਤਪੁਰੇ, ਤੇ ਮੈਨੂੰ ਲੱਗਦਾ ਉਹ ਸਤਾਰ ਨੂੰ ਵੀ ਛੱਡ ਜੂ ਵੀਰੇ, ਲੈਂਥ ਵਾਲੇ ਪਾਸਿਓਂ ਵੀ, ਹਾਈਟ ਵਾਲੇ ਪਾਸਿਓਂ ਵੀ।
ਹੂੰ ਹਾਂਜੀ ਬਾਈ। ਅੱਛਾ ਬਾਈ। ਹੂੰ ਠੀਕ ਹੈ।
ਹੁਣ ਸਤਾਰਾਂ ਸੋਲਾਂ ਸਤਾਰਾਂ ਮਹੀਨਿਆਂ ਦਾ ਵਾ ਉਹ, ਵਾਟਰ ਸਕੇਲ ਤਰੇਹਠ ਹੋਇਆ ਵਾ, ਕਹਿਣ ਨੂੰ ਪੈਂਹਠ ਵੀ ਕਹੀ ਜਾਂਦੇ, ਕੋਈ ਚੱਕਰ ਨਹੀਂ, ਵਾਟਰ ਸਕੇਲ ਤਰੇਹਠ ਆ।
ਹੂੰ ਅੱਛਾ ਬਾਈ। ਹੂੰ ਠੀਕ ਹੈ।
ਹਾਂ, ਪੰਜ ਕਲਿਆਣ ਸਤਾਰ ਦੀ ਕਾਪੀ ਆ ਜਮਾਂ।
ਹੂੰ, ਬਸ਼ੇਰੀਆਂ ਵੀ ਬਾਈ ਪੰਜ ਕਲਿਆਣੇ ਦੇ ਕਾਫੀ ਦਿੱਤੀਆਂ ਨੇ ਹਨਾ?
ਜੀ ਬਾਈ ਜੀ, ਇੱਕ ਬਸ਼ੇਰੀ ਕੱਲ੍ਹ ਹੀ ਸੂਈ ਆ ਘੋੜੀ ਰਾਜੇ ਅੰਕਲ ਕੋਲੇ ਪੱਤੋ, ਜੈਡ ਬਲੈਕ ਆ ਜਮਾਂ।
ਠੀਕ ਹੈ ਬਾਈ।
ਜੀ, ਬਹੁਤ ਚੰਗੀ ਬਸ਼ੇਰੀ ਬਾਈ।
ਹੂੰ, ਬਾਕੀ ਆ ਤੁਹਾਡੇ ਨਾਲ ਦੇ ਪਿੰਡ ਹੀ ਬਾਈ ਸੋਨੀ, ਜਿਹਦੇ ਕੋਲੇ ਨੁਕਰਾ ਘੋੜਾ ਜਬਰ ਜੰਗ, ਉਹਦੀ ਘੋੜੀ ਮੰਗਰ ਵੀ ਬਸ਼ੇਰਾ ਮਊਆ ਰੰਗ ਦਾ ਦੇਖੋ ਬਹੁਤ ਚੰਗਾ ਹੈ ਨਾ।
ਹਾਂ ਸੋ ਜੀ ਜੀ ਬਾਈ ਜੀ, ਬਹੁਤ ਚੰਗਾ ਬੱਚਾ। ਜੀ ਜੀ, ਬਹੁਤ ਚੰਗਾ ਬੱਚਾ ਬਾਈ।
ਹਾਂ, ਬਾਕੀ ਬਾਈ ਰੰਗ ਵੀ ਮੰਨ ਲਓ ਕਮੈਤ ਬੱਚੇ ਵੀ ਇਹਦੇ ਕਾਫੀ ਆ ਗਏ, ਕਾਲੇ ਤਾਂ ਦੇਖੋ ਆਈ ਆ, ਤੇ ਬਾਕੀ ਹੋਰ ਮਊਆ, ਜਿਵੇਂ ਜ਼ਿਆਦਾਤਰ ਮਾਰਵਾੜੀ ਦੇ ਵਿੱਚ ਜਿਹੜੇ ਚਾਰ ਪੰਜ ਰੰਗ ਮੇਨ ਚੱਲਦੇ ਆ, ਤਕਰੀਬਨ ਸਾਰੇ ਰੰਗਾਂ ਦੇ ਇਹਦੇ ਬੱਚੇ ਆਏ ਆ ਬਾਈ।
ਜੀ ਬਾਈ। ਹਾਂਜੀ ਬਾਈ, ਹਾਂਜੀ। ਜੀ ਬਾਈ ਜੀ।
ਠੀਕ ਹੈ ਬਾਈ। ਇੱਕ ਵੀਰੇ ਪੈਂਕੇ ਹੋਰ ਚੀਜ਼ ਦੇਖੀ ਆ, ਮੰਨ ਲਓ ਵੀ ਪਹਿਲਾਂ ਜਦੋਂ ਤੁਸੀਂ ਉਦੋਂ ਫਾਰਮ ਦੀ ਸ਼ੁਰੂਆਤ ਕੀਤੀ ਆ, ਉਦੋਂ ਤੁਹਾਡੇ ਕੋਲੇ ਮੰਨ ਲਓ ਮਾਰਵਾੜੀ ਘੋੜੀਆਂ ਤਿੰਨ ਤੋਂ ਚਾਰ ਹੁੰਦੀਆਂ ਸੀ ਤਕਰੀਬਨ, ਹੁਣ ਕਾਫੀ ਸਟਾਕ ਚੰਗਾ ਹੋ ਗਿਆ, ਪਹਿਲਾਂ ਨਾਲੋਂ ਹੋਰ ਵੀ ਚੰਗੇ ਜਾਨਵਰ ਤੁਸੀਂ ਲਿਆਂਦੇ ਆ ਬਾਈ।
ਹਾਂਜੀ ਬਾਈ। ਜੀ ਜੀ ਬਾਈ। ਜੀ ਬਾਈ, ਤਾਰੀ ਦੀ ਮਿਹਰਬਾਨੀ ਆ ਜੀ ਸਾਰੀ, ਲੀਲਾਂ ਵਾਲੇ ਬਾਈ ਦੀ, ਉਹਨੇ ਬੂਟੇ ਲਾਏ ਆ ਬਾਈ ਚੰਗੀਆਂ ਘੋੜੀਆਂ।
ਠੀਕ ਹੈ ਬਾਈ। ਠੀਕ ਹੈ, ਹਾਂਜੀ ਬਾਈ।
ਜੀ ਬਾਈ।
ਉਹਨਾਂ ਤੋਂ ਤੁਸੀਂ ਮੇਰਾ ਖਿਆਲ ਆ ਕਾਫੀ ਚੰਗੀਆਂ ਬਰੀਡਰ ਘੋੜੀਆਂ ਲੈ ਕੇ ਆਏ ਹੋ ਹਨਾ?
ਸੱਤ ਘੋੜੀਆਂ, ਹਾਂ ਛੇ ਸੱਤ ਘੋੜੀਆਂ ਆਈਆਂ ਬਾਈ ਤੋਂ ਜੀ।
ਠੀਕ ਹੈ ਬਾਈ।
ਜੀ।
ਆ ਪਿੱਛੇ ਜੇ ਇੱਕ ਘੋੜੀ ਤੁਹਾਡੀ ਐਕਸਪਾਇਰ ਵੀ ਹੋ ਗਈ ਸੀ ਹਨਾ?
ਐਕਸ ਹਾਂਜੀ ਬਾਈ, ਹਾਂਜੀ।
ਠੀਕ ਹੈ ਬਾਈ।
ਜੀ।
ਸੋ ਜਿਹੜੀਆਂ ਘੋੜੀਆਂ ਲੈ ਕੇ ਆਂਦੀਆਂ ਬਾਈ, ਉਹਨਾਂ ਤੋਂ ਤੁਹਾਡਾ ਐਂ ਆ ਵੀ ਆਪਾਂ ਜਿਹੜੀ ਬਰੀਡਿੰਗ ਕਰਨੀ ਆ ਸਤਾਰ ਤੋਂ ਲੈਣੀ ਆ ਬਰੀਡ।
ਹਾਂਜੀ ਹਾਂਜੀ ਬਾਈ, ਸਤਾਰ ਤੋਂ ਗੱਭਣਾ ਹੈ ਦੋ ਤਿੰਨ ਘੋੜੀਆਂ ਉਹਨਾਂ ਚੋਂ, ਦੋ ਘੋੜੀਆਂ ਸੂਈਆਂ ਵੀਆਂ ਏ, ਉਹਨਾਂ 'ਤੇ ਵੀ ਸਤਾਰ ਹੀ ਛੱਡਣਾ।
ਹਾਂਜੀ ਬਾਈ। ਹੂੰ, ਠੀਕ ਹੈ ਬਾਈ।
ਜੀ।
ਠੀਕ ਹੈ ਜੀ। ਤੇ ਬਾਕੀ ਹੋਰ ਮੰਨ ਲਓ ਮਾੜਾ ਮੋਟਾ ਜਿਵੇਂ ਕਈ ਵਾਰ ਕੋਈ ਖਾਲੀ ਘੋੜੀ ਆ ਗਈ, ਕੋਈ ਮਾਰਵਾੜੀ ਚੰਗੀ ਲਿਆ ਕੇ, ਕੋਈ ਉੱਦਾਂ ਦੀਆਂ ਵੀ ਮੇਟ ਮੂਟ ਕਰਾ ਕੇ ਗੱਭਣ?
ਹਾਂ ਬਾਈ, ਆਪਾਂ ਕਰ ਲੈਂਦੇ ਹਾਂ ਸੇਲ ਪਰਚੇਜ ਦਾ ਵੀ ਕਰ ਲਈਦਾ ਨਾਲ, ਜਿਵੇਂ ਖਾਲੀ ਘੋੜੀ ਲੈ ਕੇ ਗੱਭਣ ਗੁੱਭਣ ਚੈੱਕ ਕਰਾ ਕੇ ਦੇ ਦਈਦੀ ਆ ਘੋੜੀ।
ਹੂੰ, ਠੀਕ ਹੈ ਬਾਈ।
ਜੀ ਬਾਈ।
ਠੀਕ ਹੈ। ਉਹ ਆਪਾਂ ਥੋੜ੍ਹਾ ਜਿਹਾ ਮੰਨ ਲਓ ਵੀ ਇੱਕ ਅਲੱਗ ਤੋਂ ਪਾਰਟ, ਜਿਹੜੇ ਹੁਣ ਇਸ ਵਕਤ ਮੌਕੇ 'ਤੇ ਦੋ ਤਿੰਨ ਜਾਨਵਰ ਤੁਹਾਡੇ ਕੋਲੇ ਸੇਲ ਆ, ਇੱਕ ਅਲੱਗ ਤੋਂ ਦਿਖਾ ਦਿਆਂਗੇ ਹਨਾ ਆਪਾਂ।
ਹਾਂਜੀ ਹਾਂਜੀ ਬਾਈ, ਹਾਂਜੀ। ਜੀ ਜੀ ਬਾਈ, ਜੀ ਬਾਈ।
ਠੀਕ ਹੈ, ਠੀਕ ਹੈ ਵੀਰੇ।
ਜੀ ਬਾਈ।
ਤੇ ਬਾਕੀ ਪਿੰਕੇ ਵੀਰੇ ਇੱਕ ਚੀਜ਼ ਹੋਰ ਦੱਸੋ, ਜਿਵੇਂ ਆਪਾਂ ਸੈਂਟਰ ਜੇ 'ਚ ਪੈ ਜਾਂਦੇ ਹਾਂ ਤਿੰਨ ਚਾਰ ਜ਼ਿਲ੍ਹਿਆਂ ਦੇ, ਆਪਾਂ ਨੂੰ ਬਾਟ ਉਨੀ ਕੁ ਪੈਂਦੀ ਹੈ ਤਕਰੀਬਨ।
ਹਾਂਜੀ ਬਾਈ।
ਸੋ ਜਿਹੜਾ ਐਕਸਪੀਰੀਅੰਸ ਦੀ ਗੱਲ ਕਰੀਏ ਬਾਈ ਇਹਦੀ ਸਤਾਰ ਦੀ ਮੀਟਿੰਗ ਨੂੰ, ਸਟੱਡ ਸਰਵਿਸ ਨੂੰ ਲੈ ਕੇ, ਤੁਹਾਡਾ ਜਿਹੜਾ ਤਜਰਬਾ ਤੁਹਾਨੂੰ ਲੱਗਦਾ ਇਹ ਚੀਜ਼ ਨੂੰ ਲੈ ਕੇ ਵੀ ਕਿਹੜੇ ਏਰੀਏ ਦੀਆਂ ਘੋੜੀਆਂ ਜ਼ਿਆਦਾ ਮੇਟ ਹੋਈਆਂ ਜਾਂ ਤਕਰੀਬਨ ਸਾਰੇ ਪਾਸਿਓਂ ਹੀ ਆ ਜਾਂਦਾ ਜਾਂ ਆਊਟ ਆਫ ਸਟੇਟ ਦੀ ਆਪਾਂ ਗੱਲ?
ਜੀ। ਚੰਡੀਗੜ੍ਹ ਦੀਆਂ ਘੋੜੀਆਂ ਜ਼ਿਆਦਾ ਮੇਟ ਹੋਈਆਂ ਜੀ।
ਅੱਛਾ ਬਾਈ, ਕਾਰਨ ਉਹਦਾ ਬਾਈ ਉੱਧਰੋਂ?
ਜੀ ਬਾਈ। ਬਸ ਸਮਝੋਂ ਬਾਹਰ ਹੀ ਆ ਬਾਈ।
ਅੱਛਾ, ਕਿ ਉੱਧਰਲੇ ਲੋਕ ਜ਼ਿਆਦਾ ਪਸੰਦ ਕਰਦੇ ਨੇ।
ਹਾਂਜੀ, ਰੋਪੜ ਸਾਈਡ, ਚੰਡੀਗੜ੍ਹ, ਆਪਣੇ ਮਿੱਤਰ ਆ ਮੁੰਡੇ ਕਨਾਲ ਵਰਗੇ, ਉਹਦੇ ਕੋਲੇ ਬੱਚਾ ਸੀ ਸਤਾਰ ਦਾ ਬਹੁਤ ਜ਼ਿਆਦਾ ਚੰਗਾ, ਉਹ ਐਕਸਪਾਇਰ ਹੋ ਗਿਆ ਬੱਚਾ।
ਠੀਕ ਹੈ ਬਾਈ। ਹਾਂਜੀ ਬਾਈ। ਅੱਛਾ।
ਨਹੀਂ ਉਹਨੇ ਵੀ ਸ਼ੋਅ 'ਚ ਆਉਣਾ ਸੀ ਬੱਚੇ ਨੇ।
ਠੀਕ ਹੈ ਬਾਈ।
ਨਕਾਂਦੀ ਤਰੇਹਠ ਤਰੂਹਠ ਇੰਚ ਸੀਗਾ।
ਬਾਕੀ ਜਲੰਧਰ ਸਾਈਡ ਵੀ।
ਠੀਕ ਹੈ ਬਾਬਾ ਜੀ।
ਜੀ ਹਾਂ, ਜਲੰਧਰ ਸਾਈਡ ਤੋਂ।
ਹਾਂ, ਜਲੰਧਰ ਸਾਈਡ ਤੋਂ ਵੀ ਕਾਫੀ ਆਈਆਂ ਘੋੜੀਆਂ।
ਠੀਕ ਹੈ ਜੀ।
ਜਾਣੀ ਜੋ ਇੱਦਾਂ ਹੋ ਜਾਂਦਾ ਨਾ ਵੀ ਜਿੱਧਰ ਬੱਚੇ ਜ਼ਿਆਦਾ ਆਏ ਆ, ਉਹ ਚੰਗੇ ਬੱਚਿਆਂ ਨੂੰ ਦੇਖ ਕੇ ਫਿਰ।
ਹਾਂਜੀ। ਦੇਖ ਕੇ ਜੀ, ਜਿੱਧਰ ਮੰਨ ਲਓ ਜਿੱਧਰੋਂ ਪਹਿਲਾਂ ਘੋੜੀਆਂ ਸਟਾਰਟਿੰਗ ਦੇ ਵਿੱਚ ਜ਼ਿਆਦਾ ਆ ਗਈਆਂ, ਮੇਟ
ਹਾਂਜੀ। ਹਾਂ ਹਾਂ ਬਿਲਕੁਲ।
ਜੀ।
ਹੋਈਆਂ, ਉੱਧਰੋਂ ਫਿਰ ਜ਼ਿਆਦਾ ਚੱਲਦਾ।
ਉਵੇਂ ਫਿਰ ਚੰਗਾ।
ਜਾਂ ਬੱਚਿਆਂ ਦੇ ਸਿਰ 'ਤੇ ਆ ਬੇਅੰਤ ਵੀਰੇ, ਜਾਂ ਭਰਪਾਈ ਦੇ ਸਿਰ 'ਤੇ ਆ,
ਹੂੰ।
ਹਾਂ।
ਕਿਉਂਕਿ ਇੱਧਰ ਆਪਣੇ ਆਮ ਜ਼ਿਮੀਂਦਾਰ ਹਰ ਬੰਦਾ ਹੀ ਰੌਲਾ ਪਾਉਂਦਾ ਵੀ ਹਾਏ ਇੰਨੀ ਫੀਸ, ਇੰਨੀ ਫੀਸ।
ਪਰ ਤੁਸੀਂ ਕਦੇ, ਮੈਂ ਕਹਿੰਦਾ ਕਾਪੀ ਪੈਨ ਚੱਕ ਲਿਓ, ਇੰਨੇ ਸ਼ੋਆਂ ਦਾ ਚੈਂਪੀਅਨ ਜਾਨਵਰ ਹੋਵੇ, ਕੋਈ ਵੀ ਘੋੜਾ ਹੋਵੇ, ਕਿਸੇ ਦੀ ਫੀਸ ਲੱਖ ਤੋਂ ਥੱਲੇ ਨਹੀਂ।
ਹਾਂ,
ਪਤਾ ਨਹੀਂ ਆਪਣੇ ਲੋਕਾਂ ਨੂੰ ਆਦਤ ਪੈ ਗਈ ਵੀ ਜੇ ਕਿਸੇ ਦੀ ਡੇਢ ਲੱਖ ਆ, ਉਹਨੂੰ ਡੇਢ ਲੱਖ ਜ਼ਰੂਰ ਦੇਣਾ ਗਾ, ਜੇ ਕਿਸੇ ਨੇ ਇਕਵੰਜਾ ਮੰਗ ਲਿਆ ਉਦੋਂ ਜ਼ਰੂਰ ਚੀਕ ਮਾਰਨੀ।
ਬਿਲਕੁਲ ਬਾਈ। ਹੂੰ। ਬਿਲਕੁਲ ਬਾਈ।
ਉੱਧਰਲੀ ਸਾਈਡ 'ਤੇ ਆਏ ਆ, ਚੰਡੀਗੜ੍ਹ ਦੇ ਐਜੂਕੇਟਡ ਲੋਕ ਹੈਗੇ, ਅਗਲੇ ਦੇਖ ਕੇ ਹਰ ਚੀਜ਼ ਨੂੰ ਅਗਲਾ ਘੋੜੀ ਆਪਦੀ ਵੇਟ ਕਰਵਾਉਂਦਾ ਗਾ।
ਹੂੰ।
ਬਾਕੀ ਵੀਰੇ ਬੇਅੰਤ ਆਪਾਂ ਫੀਸ ਮਗਰ ਨਹੀਂ ਆਪਾਂ ਬਾਹਲਾ ਲੱਗਦੇ ਨਹੀਂ ਗੇ, ਜਿਵੇਂ ਵੀ ਬਾਹਲਾ ਵੀ ਧੱਕਾ ਵਾ ਹਨਾ, ਵੀ ਆਪਾਂ ਹਰੇਕ ਹੀ ਅਗਲੇ ਨੂੰ ਵੀ ਨਾਰਾਜ਼ ਨਹੀਂ ਕੀਤਾ ਅੱਜ ਤੱਕ ਕਿਸੇ ਬੰਦੇ ਨੂੰ।
ਬਿਲਕੁਲ ਬਾਈ। ਆ ਕਰਨ ਨੂੰ ਤਾਂ ਜਿਵੇਂ ਬਾਈ ਸਣੀ ਦੀ ਗੱਲ ਆ ਵੀ ਬਾਈ ਜੇ ਆਪਾਂ ਦੇਖੀਏ ਵੀ ਘੋੜੇ ਮੁਤਾਬਕ ਤਾਂ ਅੱਜ ਜੇ ਆਪਾਂ ਇਹਦੀ ਡੇਢ ਲੱਖ ਰੁਪਈਆ ਵੀ ਫੀਸ ਰੱਖਦੇ ਤਾਂ ਵੀ ਕੋਈ ਬਾਹਲੀ ਨਹੀਂ, ਲੋਕ ਦੇ ਵੀ ਦੇਣਗੇ, ਪਰ ਥੋੜ੍ਹਾ ਜਿਹਾ ਫਿਰ ਔਖਾ ਹੋ ਜਾਂਦਾ ਆਮ ਬੰਦਾ।
ਜੀ ਜੀ ਬਾਈ ਜੀ ਜੀ ਜੀ। ਆ ਅਸੀਂ ਬਾਈ ਪਿਛਲੇ ਸੀਜ਼ਨ 'ਚ ਆਫ ਵੀ ਕਰਤਾ ਸੀ ਘੋੜਾ, ਮੈਂ ਕਿਹਾ ਵੀ ਯਾਰ ਆਪਾਂ ਛੱਡਣਾ ਨੀ ਗਾ ਘੋੜਾ।
ਬਿਲਕੁਲ ਬਾਈ। ਹੂੰ।
ਫਿਰ ਬਾਬਾ ਜੀ ਕਹਿੰਦੇ ਨਹੀਂ ਯਾਰ ਐਂ ਤਾਂ ਫਿਰ ਗਲਤ ਹੋ ਜੂ ਕੰਮ ਆ ਦੇ,
ਹਾਂ।
ਮੈਂ ਕਿਹਾ ਕੋਈ ਗੱਲ ਨਹੀਂ ਯਾਰ, ਕੁਛ ਲੋਕ ਇੱਦਾਂ ਹੁੰਦੇ ਆ, ਕਈ ਗਰੀਬ ਪਰਿਵਾਰ ਆ, ਉਹ ਕਹਿੰਦੇ ਵੀ ਸਾਥੋਂ ਨਹੀਂ ਇੰਨੀ ਫੀਸ ਦਿੱਤੀ ਜਾਣੀ, ਫਿਰ ਅਸੀਂ ਕਹਿ ਦਿੰਦੇ ਹਾਂ ਕੋਈ ਗੱਲ ਨਹੀਂ ਯਾਰ, ਠੀਕ ਆ ਨਾ।
ਹਾਂਜੀ ਬਾਬਾ ਜੀ। ਹਾਂਜੀ। ਹਾਂਜੀ ਬਾਬਾ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਆਪਣਾ ਕਿਹੜਾ ਇਹ ਕੋਈ ਸ਼ੌਂਕ ਆ, ਬਿਜ਼ਨਸ ਨਹੀਂ ਗਾ।
ਹਾਂਜੀ ਬਾਈ। ਹਾਂ, ਸ਼ੌਂਕ ਮਰ ਜਾਂਦਾ ਜੀ ਨਵੇਂ ਬੰਦੇ ਦਾ ਜਿਹੜਾ ਨਹੀਂ ਇੰਨਾ ਐਫਰਟ ਕਰ ਸਕਦਾ ਨਾ ਜੀ।
ਹਾਂ ਬਿਲਕੁਲ ਬਿਲਕੁਲ, ਹਾਂ ਹਾਂ।
ਪਿੰਕੇ ਬਾਈ, ਫਿਰ ਉਹ ਸਟੱਡ ਸਰਵਿਸ ਦਾ ਕੀ ਰੱਖਿਆ ਸਿਸਟਮ ਜੰਪ ਜੰਪ ਦਾ ਬਾਈ, ਕਿਹੜੇ ਹਿਸਾਬ ਨਾਲ ਘੋੜਾ ਛੱਡ?
ਜਿੰਨਾ ਚਿਰ ਘੋੜੀ ਨਹੀਂ ਸੂੰਦੀ ਬਾਈ ਛੱਡੀ ਜਾਵਾਂਗੇ, ਨੋ ਟੈਨਸ਼ਨ।
ਠੀਕ ਹੈ ਬਾਈ। ਇਹ ਸ਼ੁਰੂ ਤੋਂ ਹੀ ਤੁਸੀਂ ਇਦਾਂ ਹੀ ਰੱਖਿਆ ਬਾਈ, ਜਿਹੜੀ ਆਪਾਂ ਪਹਿਲੀ ਵੀਡੀਓ ਕਰੀ ਸੀ ਜਦੋਂ ਘੋੜਾ ਆਇਆ ਹਨਾ, ਉਦੋਂ ਤੋਂ ਲੈ ਕੇ ਇਹੀ ਚੱਲਦਾ ਸਿਸਟਮ ਤੁਹਾਡਾ?
ਐਪ ਹਾਂ ਜੀ ਜੀ ਬਾਈ ਜੀ ਜੀ ਬਾਈ। ਵਾਹ, ਘੋੜੀ 'ਚ ਨਾ ਨੁਕਸ ਹੋਵੇ ਬਾਈ, ਜਿੱਦਾਂ ਘੋੜੀ 'ਚ ਹੀ ਹੁਣ ਫਿਰ ਤਾਂ ਹੱਲ ਹੀ ਨਹੀਂ ਆ ਬਾਈ, ਜਦੋਂ ਹੁਣ ਭਲਾ ਦਸ ਵਾਰੀ ਭਰਾ ਦੀਆਂ ਵੀਹ ਵਾਰੀ ਭਰਾ ਦੀਆਂ ਰਹਿਣੀ ਨਹੀਂ ਤਾਂ ਜਿਹਨੇ ਰਹਿਣਾ ਹੀ ਨਹੀਂ ਹੈ ਨਾ।
ਹਾਂ ਬਾਈ। ਹਾਂ।
ਅਤੇ ਜਿਵੇਂ ਆਪਣੇ ਡਾਕਟਰ ਸਾਹਿਬ ਕਹਿੰਦੇ ਨਹੀਂ ਕੋਈ ਚੱਕਰ ਹੀ ਨਹੀਂ ਬਾਈ।
ਠੀਕ ਹੈ ਬਾਈ।
ਜੀ
ਠੀਕ ਹੈ, ਮੰਨ ਲਓ ਬੰਦਾ ਬੇਫਿਕਰ ਹੋ ਕੇ ਘੋੜੀ ਲੈ ਕੇ ਆਵੇ ਹਨਾ, ਇਸ ਚੀਜ਼ ਦੀ ਟੈਨਸ਼ਨ ਨਾ ਮੰਨੇ ਵੀ ਯਾਰ ਕੱਲ੍ਹ ਨੂੰ ਘੋੜਾ ਦੁਬਾਰੇ ਛੱਡਣ।
ਹਾਂਜੀ ਹਾਂਜੀ ਬਾਈ ਕੋਈ ਨਾ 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 ਬਾਈ, ਮਤਲਬ ਹੀ ਨਹੀਂ ਬਾਈ, ਐਂ ਨਹੀਂ ਬਾਈ ਫੀਸ ਫੜੀ ਅਤੇ ਬਾਈ ਕੌਣ ਆ ਬਾਈ ਯਾਰ ਤੂੰ, ਬੇਫਿਕਰ ਹੋ ਕੇ ਫੋਨ ਲਾਏ ਤੋਂ ਬਿਨਾਂ ਆ ਜੇ, ਨੋ ਪ੍ਰੋਬਲਮ।
ਠੀਕ ਹੈ। ਹੂੰ। ਠੀਕ ਹੈ ਬਾਈ।
ਜੇ ਘੋੜਾ ਛੱਡਿਆ ਹੋਇਆ ਦੋ ਘੰਟੇ ਬਹਿ ਜਾਊਗਾ ਬਾਈ, ਹੋਰ ਤਾਂ ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਹਾਂ ਹਾਂ। ਬਿਲਕੁਲ ਬਿਲਕੁਲ ਬਾਈ।
ਜੀ ਬਾਈ
ਹੋਰ ਬਾਈ ਪਿੰਕੇ ਤੁਹਾਨੂੰ ਗੱਲਬਾਤ ਕੋਈ ਲੱਗਦੀ ਹੋਵੇ ਸਨੀ ਵੀਰੇ ਕੋਈ ਭਰਾਵਾਂ ਨਾਲ ਸਾਂਝੀ ਕਰਨੀ ਘੋੜੇ ਦੇ ਨਾਲ ਰਿਲੇਟਡ?
ਜੀ ਵਧੀਆ ਵੀਰੇ, ਸਾਰੇ ਭਰਾਵਾਂ ਦਾ ਬਹੁਤ ਸਹਿਯੋਗ ਆ।
ਹੂੰ।
ਮੇਨ ਜਿਹੜੇ ਆਉਂਦੇ ਕਰਦੇ ਆ ਬੰਦੇ, ਮੇਨ ਤਾਂ ਯਾਰ ਆਪਣਾ ਤਾਂ ਚਿੱਤ ਇਸ ਗੱਲੋਂ ਹੀ ਖੁਸ਼ ਹੋ ਜਾਂਦਾ ਜਦੋਂ ਆ ਕੇ ਲੋਕ ਪੁੱਛਦੇ ਆ ਵੀ ਬਈ ਸਿਤਾਰ ਵਾਲੇ ਹੋ ਤੁਸੀਂ।
ਹੂੰ।
ਬਈ ਸਿਤਾਰ ਨੇ ਬੜਾ ਵੱਡਾ ਰੁਤਬਾ ਦਿੱਤਾ ਸਾਨੂੰ,
ਬਿਲਕੁਲ
ਬਿਲਕੁਲ ਬਾਈ।
ਘੋੜੀਆਂ ਦਾ ਬੜੇ ਟਾਈਮ ਤੋਂ ਰੱਖਦੇ ਆਉਂਦੇ ਸੀਗੇ, ਅਤੇ ਪਰ ਜਦੋਂ ਜਿਹੜੀ ਨਰ ਪਹਿਚਾਣ ਬਣਾਉਂਦਾ ਗਾ ਉਹ ਬੜੀ ਵੱਖਰੀ ਹੁੰਦੀ ਹੈਗੀ।
ਹੂੰ। ਹੂੰ। ਬਿਲਕੁਲ ਬਾਈ।
ਅੱਜ ਗੁਜਰਾਤ, ਰਾਜਸਥਾਨ ਕਿਤੇ ਵੀ ਜਾਈਦਾ ਬੜਾ ਮਾਣ ਮਿਲਦਾ ਗਾ, ਉਹ ਸਾਰੇ ਸਿਤਾਰ ਦੇ ਕਾਰਨ ਹੀ ਆ ਸਾਡੇ ਵਾਸਤੇ।
ਹੂੰ। ਹਾਂ, ਪਿਛਲੇ ਸਾਲ ਵੀ ਬਾਈ ਜਦੋਂ ਪੁਸ਼ਕਰ ਲੈ ਕੇ ਗਏ ਹੋ ਤੁਸੀਂ ਘੋੜੇ ਨੂੰ, ਦੇਖੋ ਲੋਕਾਂ ਨੇ ਬਹੁਤ ਪਿਆਰ ਦਿੱਤਾ ਬਾਈ ਹਨਾ।
ਬਹੁਤ ਰਿਸਪੌਂਸ ਮੈਂ ਜੀ ਜੀ ਬਾਈ ਜੀ। ਐਤਕੀ ਵੀ ਪੁੱਛਦੇ ਸੀ ਬਾਈ ਲੋਕ ਫੋਨ ਲਾ ਕੇ, ਫਿਰ ਦੱਸਦੇ ਸੀ ਬਾਈ। ਆਸ਼ੂ ਬਾਈ ਨੇ ਤਾਂ ਆਪਣਾ ਸਾਰਾ ਕੁਛ ਬੁੱਕ ਵੀ ਕਰਾਤਾ ਸੀਗਾ, ਬਾਈ ਵਾਲੀ ਸਟੋਰੀ 'ਚ ਹੀ ਲਾਉਣਾ ਸੀ ਆਪਾਂ ਘੋੜਾ, ਅਤੇ ਦੋ ਘੋੜੇ ਲਾਉਣੇ ਸੀ, ਇੱਕ ਕਰਬਰਾਜ ਲਾਉਣਾ ਸੀਗਾ, ਉਹ ਵੀ ਆਪਣੇ ਮਿੱਤਰ ਆਪਣੇ ਮਾਸੀ ਦਾ ਮੁੰਡਾ ਹੀ ਆਪਣੇ ਜੋਬਨ।
ਹੂੰ। ਠੀਕ ਹੈ ਬਾਈ। ਹੂੰ। ਹਾਂਜੀ ਬਾਈ।
ਅਤੇ ਬਸ ਫਿਰ ਤਾਂ ਵੀਰੇ ਆਹ ਚਾਂਸ ਹੋਇਆ ਤਾਂ ਫਿਰ ਕਾਹਦਾ ਲਾਉਣਾ ਸੀ ਬਾਈ, ਆਪਾਂ ਲਾਉਣਾ ਹੀ।
ਹੂੰ ਹੂੰ। ਵੈਸੇ ਪਿੰਕੇ ਬਾਈ ਤੁਹਾਡਾ ਮੰਨ ਲਓ ਜਿਹੜੇ ਮੁੰਡੇ ਤੁਹਾਡੇ ਫਾਰਮ ਦੇ ਉੱਤੇ ਜਾਨਵਰ ਸਾਂਭਦੇ ਆ, ਰਾਜਸਥਾਨੀ ਮੁੰਡੇ ਜਾਂ ਹੋਰ, ਤੇ ਉਹਨਾਂ ਨਾਲ ਬਾਈ ਪਿਆਰ ਤੁਹਾਡਾ ਬਹੁਤ ਆ ਹਨਾ?
ਜੀ ਬਾਈ। ਜੀ ਬਾਈ।
ਇੱਕ ਤੁਸੀਂ ਘਰ ਦਾ ਜੀਅ ਬਣਾ ਕੇ ਰੱਖਦੇ ਮੁੰਡਾ ਹੁਣ ਵੀ ਉਹ ਦੇਖਿਆ ਵਸਮੁਖ, ਉਹ ਚੌੜ ਚੱਪਾ ਕਰਦਾ ਰਹਿੰਦਾ ਬਾਈ ਉੱਥੇ।
ਬਿਲਕੁਲ ਬਾਈ, ਹਾਂ ਜੀ ਬਾਈ ਜੀ, ਬਹੁਤ ਘੈਂਟ ਬੰਦਾ ਵਾ। ਚੱਲ ਆਪਾਂ ਹੁਣ ਘਰੇ ਆ ਗਏ ਬਾਈ, ਨਹੀਂ ਉਹਨੂੰ ਇੰਟਰਵਿਊ 'ਚ ਵੀ ਆਪਾਂ ਪੁੱਛਣਾ ਸੀ, ਤੁਸੀਂ ਪੁੱਛਦੇ ਉਹਨੂੰ ਵੀ ਕਿਵੇਂ ਆ ਮਾਹੌਲ, ਕਿਵੇਂ ਆ, ਤੁਹਾਨੂੰ ਦੱਸਦਾ ਵੀ ਉਹ।
ਹਾਂ।
ਹਾਂ ਜੀ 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 ਬਾਈ ਜੀ।
ਨਹੀਂ, ਸ਼ੌਂਕ ਬਹੁਤ ਆ ਬਾਈ, ਉਹਨੂੰ ਸ਼ੌਂਕ ਨਾਲ ਹੀ ਸਾਂਭਦੇ ਆ ਬਾਈ ਫਿਰ ਜਾਨਵਰ। ਠੀਕ ਹੈ।
ਬਾਕੀ ਆ ਭਰਾਵਾਂ ਦਾ ਬਹੁਤ ਸਹਿਯੋਗ ਆ ਬਾਈ ਸਾਰੇ, ਪ੍ਰਦੀਪ ਆ, ਆਸ਼ੂ ਆ, ਬਸੰਤ ਸਿੰਘ ਆ, ਲਵਪ੍ਰੀਤ ਪੁੱਤ ਦਾ ਬਹੁਤ ਯੋਗਦਾਨ ਆ।
ਹਾਂ। ਹਾਂਜੀ ਬਾਈ।
ਉਹ ਪਰਮਿੰਦਰ ਆ ਗਿਆ ਤੇ ਅਮਣੇ ਹੋਣੀ, ਲਖਵਿੰਦਰ ਵਰਗੇ, ਉਹ ਕਣਕ ਬੀਜੀ ਜਾਂਦਾ ਵਾ।
ਹਾਂਜੀ ਬਾਈ। ਹੂੰ। ਆ ਪਿੰਡ ਦੇ ਬਾਈ ਜਿੰਨੇ ਤੁਹਾਡੇ ਸਾਰੇ ਸੱਜਣਾ ਤਕਰੀਬਨ।
ਹਾਂ, ਇਹਨਾਂ ਨੇ ਬਾਈ ਘੋੜਾ ਸਾਫ਼ ਕਰਨਾ ਹੀ ਕਰਨਾ, ਮੀਂਹ ਆਵੇ ਹਨੇਰੀ ਆਵੇ, ਇੱਕ ਟਾਈਮ ਇਹਨਾਂ ਨੇ ਕਰਨਾ ਹੀ ਕਰਨਾ।
ਹੂੰ ਹੂੰ ਹੂੰ। ਬਿਲਕੁਲ ਬਾਈ, ਠੀਕ ਹੈ ਜੀ।
ਹੁਣ ਸ਼ੋਆਂ 'ਚ ਵੀ ਐਂ ਵੀ ਮੂਹਰੇ ਹੋ ਹੋ ਯਾਰ ਵੀ ਐਂ ਸਾਨੂੰ ਫਿਰ ਪਤਾ ਜੇ ਨਹੀਂ ਲੱਗਦਾ ਵੀ ਤਾਮਾ ਜਾਮਾ ਬਾਈ ਬਾਹਲਾ ਵੱਡਾ ਹੋ ਜਾਂਦਾ ਇਹ ਜਦੋਂ ਆਪਾਂ ਕਰਦੇ ਹਾਂ ਸਿਸਟਮ।
ਬਿਲਕੁਲ ਬਾਈ, ਇਕੱਲੇ ਬੰਦੇ ਦੇ ਕਰਨ ਵਾਲਾ ਕੰਮ ਹੈ।
ਇਕੱਲੇ ਬੰਦੇ ਦੇ ਵੱਸ ਦੀ ਰੋਗ ਨਹੀਂ, ਇਹ ਭਰਾਵਾਂ ਦੇ ਨਾਲ ਹੀ ਆ ਬਾਈ ਸਾਰਾ ਕੁਛ।
ਹੂੰ। ਬਿਲਕੁਲ ਬਾਈ, ਠੀਕ ਹੈ ਬਾਈ।
ਜੀ ਬਾਈ।
ਸੋ ਪਿੰਕੇ ਬਾਈ, ਬਹੁਤ ਚੰਗਾ ਲੱਗਿਆ ਗੱਲਬਾਤ ਕਰਕੇ ਹਨਾ ਸਾਰੇ ਭਰਾਵਾਂ ਨਾਲ।
ਜੀ ਬਾਈ,
ਸੋ ਦੋਸਤੋ, ਜਿਵੇਂ ਬਾਈ ਪਿੰਕੇ ਨੇ ਸਾਰੀ ਗੱਲਬਾਤ ਆ ਜਿਹੜੀ ਸਟੱਡ ਸਰਵਿਸ ਦੀ ਸਤਾਰ ਦੀ ਜਿਹੜੀ ਆ ਉਹਦੇ ਬਾਰੇ ਦੱਸਤੀ। ਇਕਵੰਜਾ ਹਜ਼ਾਰ ਰੁਪਈਆ ਮੀਟਿੰਗ ਫੀਸ ਰੱਖੀ ਆ, ਬਹੁਤ ਜਾਇਜ਼ ਫੀਸ ਰੱਖੀ ਆ, ਜਿਹੜੀ ਸਭ ਤੋਂ ਵੱਡੀ ਚੰਗੀ ਖੁਸ਼ੀ ਦੀ ਗੱਲ ਆ ਘੋੜਿਆਂ ਵਾਲੇ ਭਰਾਵਾਂ ਵਾਸਤੇ, ਕਿਉਂਕਿ ਅੱਜ ਕੱਲ੍ਹ ਘੋੜਿਆਂ ਦੀਆਂ ਮਾਰਵਾੜੀ ਦੀਆਂ ਫੀਸਾਂ ਬਹੁਤ ਹੋ ਚੁੱਕੀਆਂ ਨੇ। ਸੋ ਰਿਜ਼ਲਟ ਪ੍ਰੂਫ ਘੋੜਾ, ਚੰਗੇ ਬੱਚੇ ਤੁਸੀਂ ਇਹਦੇ ਦੇਖੇ ਹੀ ਆ ਮਾਰਕੀਟ ਦੇ ਵਿੱਚ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਹਦੇ ਬੱਚੇ ਆ ਜਿਹੜੇ ਸ਼ੋਆਂ ਦੇ ਵਿੱਚ ਵੀ ਖੜੇ ਮਿਲਣਗੇ। ਤੇ ਬਾਈ ਪਿੰਕੇ ਨੇ ਜਿਵੇਂ ਦੱਸਿਆ ਵੀ ਜਿੰਨੇ ਵੀ ਐਤਕੀ ਸ਼ੋਅ ਹੋਣਗੇ, ਐਦੋਂ ਅੱਗੇ ਜਿਹੜੇ ਆਉਣਗੇ, ਉਹ ਸਾਰਿਆਂ ਦੇ ਵਿੱਚ ਆਪਾਂ ਘੋੜੇ ਨੂੰ ਲੈ ਕੇ ਜਾਵਾਂਗੇ। ਉੱਥੇ ਵੀ ਤੁਸੀਂ ਘੋੜੇ ਦੇ ਦਰਸ਼ਨ ਕਰ ਸਕਦੇ ਹੋ। ਬੇਝਿਜਕ ਹੋ ਕੇ ਬਾਈ ਨੂੰ ਜਦੋਂ ਮਰਜ਼ੀ ਸਟੱਡ ਸਰਵਿਸ ਵਾਸਤੇ ਕਾਲ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।